ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਦਿਨ ਉੱਨੀ ਸੌ ਪਝੱਤਰ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਦੇਸ਼ ਦੇ ਵਿੱਚ ਅੰਦਰੂਨੀ ਐਮਰਜੈਂਸੀ ਲਗਾਈ ਸੀ। ਉਸ ਦੇ ਬਾਰੇ 'ਚ ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ ਨੇ। ਕੁਛ ਲੋਕ ਜਿਹੜੇ ਉਸ ਟਾਈਮ ਦੇ ਕਾਂਗਰਸੀ ਸੀ, ਉਹਨੂੰ ਚੰਗਾ ਵੀ ਗਿਣਦੇ ਹੈ, ਕਈ ਹੋਰ ਨਿਰਪੱਖ ਲੋਕ ਵੀ ਉਹਦੀਆਂ ਅੱਡ ਅੱਡ ਤਰ੍ਹਾਂ ਨਾਲ ਚੀਰਫਾੜ ਕਰਦੇ ਹੈ ਅਤੇ ਕੁਛ ਉਹਨੂੰ ਸਮਝਦੇ ਆ ਵੀ ਸਾਡੇ ਦੇਸ਼ ਦੇ ਸੰਵਿਧਾਨ ਦਾ ਗਲਾ ਘੁੱਟਤਾ ਸੀ। ਇਸ ਤਰ੍ਹਾਂ ਦੀ ਵੀ ਗੱਲ ਹੈਗੀ ਹੈ। ਬਿਨਾਂ ਸ਼ੱਕ ਉਸ ਦੇ ਵਿੱਚ ਬਹੁਤ ਸਾਰੀਆਂ ਪਾਬੰਦੀਆਂ ਲੱਗੀਆਂ ਜਿਹੜੀਆਂ ਨਹੀਂ ਸੀ ਲੱਗਣੀਆਂ ਚਾਹੀਦੀਆਂ, ਅਤੇ ਬਹੁਤ ਸਾਰੇ ਵਿਰੋਧੀਆਂ ਨੂੰ ਜੇਲ੍ਹਾਂ 'ਚ ਸੁੱਟਿਆ ਗਿਆ, ਇਹ ਵੀ ਇੱਕ ਸੱਚ ਹੈਗੀ ਹੈ। ਪਰ ਕੀ ਉਸ ਤੋਂ ਬਾਅਦ ਜੋ ਹੁਣ ਹਕੂਮਤ ਚੱਲ ਰਹੀ ਹੈ, ਉਸ ਦੇ ਵਿੱਚ ਲੋਕਾਂ ਦੀ ਦਸ਼ਾ ਜਿਹੜੀ ਹੈ, ਉਹ ਦਿਸ਼ਾ ਜਿਹੜੀ ਹੈ, ਉਹ ਐਮਰਜੈਂਸੀ ਨਾਲੋਂ ਕਿਸੇ ਤਰ੍ਹਾਂ ਨਾਲ ਕੋਈ ਵੱਖਰੀ ਹੈ? ਆਪਾਂ ਇਹਦੇ 'ਤੇ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਐਮਰਜੈਂਸੀ ਦੇ ਵਿੱਚ ਇੱਕ ਕੇਸ ਦਾ, ਸੁਪਰੀਮ ਕੋਰਟ ਦੇ ਕੇਸ ਦਾ ਜ਼ਿਕਰ ਕੀਤਾ ਜਾਂਦਾ ਹੈ, ਜਿਹਨੂੰ A D M Jabalpur versus Shiva Shiv Shivkant Shukla case ਉਹਨੂੰ ਕਹਿੰਦੇ ਹੈ। ਉਹਦੇ ਵਿੱਚ ਸੀ ਵੀ ਜਦੋਂ ਐਮਰਜੈਂਸੀ ਲੱਗ ਗਈ ਤਾਂ ਜਿਹੜੀ ਸੰਵਿਧਾਨ ਦੀ ਧਾਰਾ ਇੱਕੀ ਹੈ ਉਹ ਖਤਮ ਹੋ ਗਈ, ਕਿ ਮਨੁੱਖ ਨੂੰ ਜਿਉਣ ਦਾ ਅਤੇ ਬਾਕੀ ਗੱਲਾਂ ਦਾ ਅਧਿਕਾਰ ਖਤਮ ਹੋ ਗਿਆ, ਅਤੇ ਉਹਦੇ ਵਿੱਚ ਹੈਬੀਅਸ ਕਾਰਪਸ ਗਈ ਸੀ ਅਤੇ ਉਸ ਦੇ ਵਿੱਚ ਚਾਰ ਇੱਕ ਦੇ ਫੈਸਲੇ ਨਾਲ ਉਹ ਇਹ ਕਿਹਾ ਗਿਆ ਸੀਗਾ ਕਿ ਮਨੁੱਖ ਨੂੰ ਜਿਉਣ ਦਾ ਵੀ ਅਧਿਕਾਰ ਨਹੀਂ ਗਾ ਐਮਰਜੈਂਸੀ ਦੇ ਵਿੱਚ। ਤਾਂ ਇਹ ਐਡਾ ਇੱਕ ਸਿਰੇ ਦੀ ਗੱਲ ਸੀ ਜਿਹੜੀ ਜੁਡੀਸ਼ਰੀ ਵੱਲੋਂ ਕਹੀ ਗਈ ਸੀ। ਇੱਕੋ ਇੱਕ ਜੱਜ ਸੀਗੇ, ਜਸਟਿਸ ਐਚ ਆਰ ਖੰਨਾ, ਜਿਨ੍ਹਾਂ ਨੇ ਇਹਦੇ ਵਿਰੁੱਧ ਕਿਹਾ। ਉਹ ਕਹਿੰਦੇ ਵੀ ਜੇ ਸੰਵਿਧਾਨ 'ਚ ਧਾਰਾ ਇੱਕੀ ਨਾ ਵੀ ਹੋਵੇ ਤਾਂ ਵੀ ਕੋਈ ਸਰਕਾਰ ਜਿਹੜੀ ਹੈ ਲੋਕਾਂ ਦੀ ਜਾਨ ਨਹੀਂ ਲੈ ਸਕਦੀ ਬਿਨਾਂ ਕਿਸੇ ਕਾਨੂੰਨੀ ਰਾਹ ਅਪਣਾਉਣ ਤੋਂ। ਸੋ ਉਹਨਾਂ ਨੇ ਐਡੀ ਵੱਡੀ ਗੱਲ ਕਹੀ ਸੀ, ਲੋਕ ਉਹਨਾਂ ਨੂੰ ਯਾਦ ਵੀ ਕਰਦੇ ਆ। ਹੁਣ ਅਸੀਂ ਕੀ ਦੇਖਦੇ ਹਾਂ? ਜੰਮੂ ਕਸ਼ਮੀਰ 'ਚ ਧਾਰਾ ਤਿੰਨ ਸੌ ਸੱਤਰ ਤੋੜੀ, ਬਿਲਕੁਲ ਹੀ ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ। ਉਦੋਂ ਹੈਬੀਅਸ ਕਾਰਪਸ ਪਈ ਵੀ ਫਲਾਣੇ ਬੰਦਿਆਂ ਨੂੰ ਪੇਸ਼ ਕਰੋ, ਉਹਦਾ ਕਿੰਨੇ ਹੀ ਮਹੀਨੇ ਸਰਕਾਰ ਨੇ, ਕੋਰਟ ਨੇ ਕੋਈ ਫੈਸਲਾ ਨਹੀਂ ਕੀਤਾ। ਅਦਾਲਤ ਨੇ ਫੈਸਲੇ ਸਰਕਾਰ ਦੇ ਹੱਕ 'ਚ ਦੇਤੇ। ਰਾਮ ਜਨਮ ਭੂਮੀ ਬਾਬਰੀ ਮਸਜਿਦ ਦੇ ਫੈਸਲੇ ਸਰਕਾਰ ਦੇ ਹੱਕ 'ਚ ਗਏ। ਹੋਰ ਬਹੁਤ ਸਾਰੇ ਫੈਸਲੇ। ਅੱਜ ਕੱਲ੍ਹ ਇੱਕ ਜੱਜ ਸ਼ੇਖਰ ਯਾਦਵ, ਉਹਦੀ ਗੱਲ ਚੱਲਦੀ ਹੈ, ਉਹ ਸੰਵਿਧਾਨ ਦੇ ਬਿਲਕੁਲ ਹੀ ਉਲਟ ਜਾ ਕੇ ਭਾਸ਼ਣ ਦੇ ਰਿਹਾ ਅਤੇ ਉਹਦੇ 'ਤੇ ਕੋਈ ਐਕਸ਼ਨ ਨਹੀਂ। ਹਾਲਾਂਕਿ ਪਚਵੰਜਾ ਬੰਦਿਆਂ ਨੇ ਮਾਨਯੋਗ ਜਿਹੜਾ ਸਾਡੇ ਰਾਜ ਆਪਣਾ ਦੇਸ਼ ਦੇ ਉਪ ਰਾਸ਼ਟਰਪਤੀ ਹੈ, ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆ, ਉਹ ਰਾਜ ਸਭਾ ਦੇ ਚੇਅਰਮੈਨ ਨੇ, ਉਹਦੇ ਤੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜਾਣੀ ਇੱਕ ਤਾਂ ਇਹ ਜੇ ਉਸ ਵਕਤ ਕੁਛ ਹੱਦ ਤੱਕ ਜਿਹੜੀ ਜੁਡੀਸ਼ਰੀ ਹੈ ਉਹ ਦਬੀ ਸੀਗੀ ਲੋਕਾਂ 'ਚ, ਅੱਜ ਅਸੀਂ ਉਹਨੂੰ ਥਾਂ ਥਾਂ ਤੇ ਦਬੀ ਦੇਖਦੇ ਹਾਂ, ਥਾਂ ਥਾਂ ਤੇ ਸਰਕਾਰ ਦੇ ਅੰਡਰ ਦੇ ਥੱਲੇ ਲੱਗੀ ਹੋਈ ਦੇਖਦੇ ਹਾਂ। ਟਾਵੇਂ ਟਾਵੇਂ ਜੱਜ ਹੈ ਜਿਹੜੇ ਠੀਕ ਤਰ੍ਹਾਂ ਨਾਲ ਕਿਤੇ ਕੋਈ ਗੱਲ ਕਰਦੇ ਹੈ, ਨਹੀਂ ਸਰਕਾਰ ਦੇ ਪੱਖੀ ਹੀ ਫੈਸਲੇ ਆ ਰਹੇ ਹੈ। ਉਹਨਾਂ ਤੋਂ ਬਿਨਾਂ ਵੀ ਬਹੁਤ ਕੁਝ ਜਿਹੜਾ ਹੈ, ਜਦੋਂ ਕੋਈ ਲੋਕ ਬੋਲਦੇ ਹੈ, ਜਿਹੜੇ ਬੋਲਦੇ ਹੈ ਉਹਨਾਂ ਤੇ ਕੋਈ ਐਕਸ਼ਨ ਨਹੀਂ, ਨਾ ਪੁਲਿਸ ਲੈਂਦੀ ਹੈ ਨਾ ਅਦਾਲਤਾਂ ਲੈਂਦੀਆਂ ਨੇ। ਅਸੀਂ ਦਿੱਲੀ ਦੇ ਦੋ ਹਜ਼ਾਰ ਵੀਹ ਦੇ ਦੰਗੇ ਦੇਖੇ, ਉਹ ਜਿਹੜੇ ਬੀਜੇਪੀ ਦੇ ਆਗੂ ਹੈ ਜਿਹੜੇ ਕਪਿਲ ਮਿਸ਼ਰਾ, ਅਨੁਰਾਗ ਠਾਕੁਰ, ਸਾਹਿਬ ਸਿੰਘ ਵਰਮੇ ਦਾ ਮੁੰਡਾ ਜਿਹੜਾ ਪ੍ਰਵੇਸ਼ ਵਰਮਾ, ਉਹ ਉਹ ਉਵੇਂ ਜਿਵੇਂ ਮੰਤਰੀ ਦੇ ਪਦ ਦਾ ਆਨੰਦ ਲੈ ਰਹੇ ਹੈ, ਤੇ ਜਿਨ੍ਹਾਂ ਲੋਕਾਂ ਨੇ ਕੁਝ ਨਹੀਂ ਕਿਹਾ ਉਹ ਪਿਛਲੇ ਪੰਜ ਸਾਲਾਂ ਤੋਂ ਜੇਲ੍ਹਾਂ 'ਚ ਸੜ ਰਹੇ ਆ, ਉਹਨਾਂ ਨੂੰ ਜ਼ਮਾਨਤ ਤੱਕ ਨਹੀਂ ਦਿੱਤੀ ਜਾ ਰਹੀ। ਸੋ ਇਹ ਹੈ ਇੱਕ ਪੱਖ। ਯੂਨੀਵਰਸਿਟੀਆਂ ਦੇ ਵਿੱਚ ਅਜਿਹੇ ਸਰਕੂਲਰ ਕੱਢੇ ਜਾ ਰਹੇ ਆ ਵੀ ਤੁਸੀਂ ਲਿਖ ਕੇ ਐਫੀਡ ਆਪਣਾ ਅੰਡਰਟੇਕਿੰਗ ਦਿਓ ਵੀ ਤੁਸੀਂ ਕਿਸੇ ਤਰ੍ਹਾਂ ਦੀ ਕਿਸੇ ਇਹੀ ਜਿਹੀ ਗਤੀਵਿਧੀ 'ਚ ਹਿੱਸਾ ਨਹੀਂ ਲਓਗੇ, ਅਧਿਕਾਰੀਆਂ ਦੀ ਮਨਜ਼ੂਰੀ ਤੋਂ ਬਿਨਾਂ ਕੋਈ ਪ੍ਰੋਟੈਸਟ ਵੀ ਨਹੀਂ ਕਰੋਗੇ, ਕੋਈ ਨਾਅਰਾ ਨਹੀਂ ਲਾਓਗੇ, ਕੋਈ ਹੋਰ ਨਹੀਂ ਕਰੋਗੇ। ਇਹ ਜਾਣੀ ਅੱਜ ਜਸਟਿਸ ਲੋਆ ਦੀ ਮੌਤ ਤੋਂ ਬਾਅਦ ਬਹੁਤ ਸਾਰੇ ਜੱਜ ਡਰੇ ਹੋਏ ਹੈ। ਜਸਟਿਸ ਖੰਨਾ ਦੀਆਂ ਜੇ ਗੱਲਾਂ ਨੂੰ ਆਪਾਂ ਯਾਦ ਕਰੀਏ ਤਾਂ ਜਸਟਿਸ ਖੰਨਾ ਨੇ ਉਸ ਟਾਈਮ ਇੱਕ ਇਹ ਵੀ ਗੱਲ ਕਹੀ ਸੀ ਵੀ ਡਰੇ ਹੋਏ ਲੋਕ ਇਨਸਾਫ ਨਹੀਂ ਕਰਿਆ ਕਰਦੇ। ਅੱਜ ਬਹੁਤ ਸਾਰੀ ਜੁਡੀਸ਼ਰੀ, ਸਾਡੇ ਇਲੈਕਸ਼ਨ ਕਮਿਸ਼ਨ, ਸਾਡੀ C B I, income tax, E D, ਸਾਰੀ ਦੀ ਸਾਰੀ ਸਰਕਾਰ ਨੇ ਕਾਬੂ 'ਚ ਕਰੀ ਹੋਈ ਹੈ ਤੇ ਉਹਨਾਂ ਦੇ ਦਬਾਅ ਦੇ ਨਾਲ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ ਇੱਕ ਇੱਕ ਕਰਕੇ ਡੇਗੀਆਂ ਜਾਂਦੀਆਂ ਨੇ। ਸੋ ਅੱਜ ਜਿਹੜੀ ਜਿਹੜੀ ਅੱਜ ਅਣ ਐਲਾਨੀ ਐਮਰਜੈਂਸੀ ਹੈ, ਜਿਹੜੀ ਸੰਵਿਧਾਨਕ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਕਰੀ ਗਈ ਹੈ, ਇਹ ਵੱਧ ਖਤਰਨਾਕ ਹੈ। ਅਮਿਤ ਸ਼ਾਹ ਨੇ ਕੱਲ੍ਹ ਬਿਆਨ ਦਿੱਤਾ ਵੀ ਐਮਰਜੈਂਸੀ ਹੈ ਜਿਹੜੀ ਉਹ ਸਾਨੂੰ ਉਹਦੀਆਂ ਯਾਦਾਂ ਤਾਜ਼ਾ ਰੱਖਣੀਆਂ ਚਾਹੀਦੀਆਂ ਨੇ ਤੇ ਤਾਂ ਕਿ ਜਮਹੂਰੀਅਤ ਨੂੰ ਖਤਰਿਆਂ ਤੋਂ ਬਚਾਇਆ ਜਾ ਸਕੇ। ਬਿਲਕੁਲ ਠੀਕ ਹੈ ਉਹਨਾਂ ਦੀ ਗੱਲ। ਅਸੀਂ ਤਾਂ ਯਾਦ ਕਰਦੇ ਹਾਂ, ਤੁਸੀਂ ਇਹਨੂੰ ਦੂਜੀ ਤਰ੍ਹਾਂ ਯਾਦ ਕਰਦੇ ਹੋ। ਯਾਦ ਕਰਨ ਦੇ ਤਰੀਕੇ ਦਾ ਫਰਕ ਹੈ। ਅਮਿਤ ਸ਼ਾਹ ਜੀ, ਤੁਹਾਡੇ ਤੋਂ ਵੱਧ ਖਤਰਾ ਹੈ ਜਮਹੂਰੀਅਤ ਨੂੰ। ਤੁਸੀਂ ਤਾਂ ਨਿਰੀ ਜਮਹੂਰੀਅਤ ਵਿਰੋਧੀ ਹੋ। ਮਾਓਵਾਦੀਆਂ ਦੇ ਨਾਂ ਤੇ ਆਮ ਸਧਾਰਨ ਆਦਿਵਾਸੀ ਲੋਕਾਂ ਨੂੰ ਮਾਰ ਦਿੱਤਾ ਜਾ ਰਿਹਾ ਹੈ। ਕੋਈ ਸੰਵਿਧਾਨ ਦੇ ਐਮਰਜੈਂਸੀ ਨਹੀਂ ਲੱਗੀ, ਕੋਈ ਆਰਟੀਕਲ ਇੱਕੀ ਸਸਪੈਂਡ ਨਹੀਂ ਹੋਇਆ ਐਮਰਜੈਂਸੀ ਕਰਕੇ, ਕਿਸੇ ਕੋਰਟ ਨੇ ਨਹੀਂ ਕਿਹਾ, ਪਰ ਲੋਕਾਂ ਨੂੰ ਜਿਉਣ ਦਾ ਅਧਿਕਾਰ ਖੋਹਿਆ ਜਾ ਰਿਹਾ ਹੈ। ਸੋ ਅੱਜ ਦੀ ਐਮਰਜੈਂਸੀ ਅਨ ਅੱਜ ਉਸ ਐਮਰਜੈਂਸੀ ਦੇ ਦਿਨ ਤੇ ਅਸੀਂ ਅੱਜ ਜਿਹੜੀ ਅਣ ਐਲਾਨੀ ਐਮਰਜੈਂਸੀ ਹੈ ਇਹਦੇ ਵਿਰੋਧ ਦਾ ਐਲਾਨ ਕਰਦੇ ਹਾਂ।
ਦੋਸਤੋ, ਦੂਸਰੀ ਗੱਲ ਜਿਹੜੀ ਹੈ ਤੁਹਾਡੇ ਨਾਲ ਕਰਨੀ, ਇਰਾਨ ਇਜ਼ਰਾਈਲ ਦੇ ਵਿੱਚ ਕੱਲ੍ਹ ਜੰਗਬੰਦੀ ਹੋਈ। ਇਹ ਵੀ ਟਰੰਪ ਨੇ ਜਿਵੇਂ ਭਾਰਤ ਪਾਕਿਸਤਾਨ ਦੀ ਸੀ ਪਹਿਲਾਂ ਹੀ ਅਨਾਉਂਸ ਕੀਤੀ ਆਪ ਹੀ, ਹਾਲਾਂਕਿ ਉਹਨਾਂ ਨੇ ਕੀਤੀ ਨਹੀਂ। ਉਹਦੀਆਂ ਟਰਮਾਂ ਬੜੀਆਂ ਕਨਫਿਊਜ਼ਨ ਨੇ। ਟਰੰਪ ਦੇ ਜਿਹੜੇ ਟਵੀਟਸ ਹੈ ਉਹ ਵੀ ਆਪਾ ਵਿਰੋਧੀ ਲੱਗਦੇ ਆ ਕਈ ਸਾਰੀਆਂ ਥਾਵਾਂ ਤੇ ਤੇ ਪਰ ਜਿਹੜੀਆਂ ਕੁਝ ਚੈਨਲ ਦੱਸ ਰਹੇ ਆ ਵੀ ਇਰਾਨ ਨੇ ਆਪਣੀਆਂ ਸ਼ਰਤਾਂ ਤੇ ਇਹ ਸਮਝੌਤਾ ਮੰਨਿਆ ਹੈਗਾ। ਪਹਿਲਾਂ ਇਹ ਸੀਗਾ ਵੀ ਇਰਾਨ ਦੇ ਜਿਹੜੇ ਛੇ ਵਜੇ ਟਾਈਮ ਹੈ ਉਸ ਦੇ ਉੱਤੇ ਇਹ ਸਮਝੌਤਾ ਹੋਣਾ ਸੀ ਤੇ ਇਰਾ ਇਜ਼ਰਾਈਲ ਨੇ ਬੰਦ ਕਰਨਾ ਸੀ ਪਹਿਲਾਂ ਤੇ ਇਰਾਨ ਨੇ ਉਦੋਂ ਕੁਛ ਦੇਰ ਬਾਅਦ ਬੰਦ ਕਰਨਾ ਸੀ। ਕਿਆ ਉਲਟ ਗਿਆ ਸੀਗਾ ਟਰੰਪ ਦੇ ਉਹਦੇ 'ਚ। ਤੇ ਉਹ ਜਦੋਂ ਇਰਾਨ ਨੇ ਉਹ ਮਿਜ਼ਾਈਲਾਂ ਛੱਡੀਆਂ ਤਾਂ ਇਜ਼ਰਾਈਲ ਲੱਗਿਆ ਕਰਨ, ਫਿਰ ਟਰੰਪ ਦੇ ਦੂਜੇ ਤਰ੍ਹਾਂ ਦੇ ਬਹੁਤ ਸਾਰੇ ਟਵੀਟਸ ਆਏ। ਖੈਰ, ਅਸੀਂ ਤਾਂ ਸਮਝੌਤਿਆਂ ਦੇ ਹਮੇਸ਼ਾ ਹੀ ਹੱਕ 'ਚ ਹਾਂ, ਅਸੀਂ ਤਾਂ ਸ਼ਾਂਤੀ ਦੇ ਸਦਾ ਹੱਕ 'ਚ ਹਾਂ। ਗਾਜ਼ਾ ਦੇ ਨਾਲ ਵੀ ਜੇ ਸਮਝੌਤਾ ਇਸੇ ਗੱਲ 'ਚ ਨਿਬੜ ਜਾਂਦਾ ਚੰਗਾ ਸੀ, ਨਹੀਂ ਨਿਬੜਿਆ ਕੋਈ ਗੱਲ ਨਹੀਂ। ਉਮੀਦ ਕਰਦੇ ਹਾਂ ਕਿ ਦੁਨੀਆ ਭਰ ਦੇ ਲੋਕ ਉਧਰ ਨੂੰ ਵੀ ਧਿਆਨ ਦੇਣਗੇ ਤੇ ਇਜ਼ਰਾਈਲ ਜੋ ਜੰਗਬਾਜ਼ ਹੈ ਉਸ ਦੀਆਂ ਉਹਦੇ ਪੱਥਰ ਕੁਤ ਪਰ ਕੁਤਰੇ ਜਾਣਗੇ ਹੁਣ ਆਉਣ ਵਾਲੇ ਸਮੇਂ 'ਚ, ਅਸੀਂ ਇਹ ਉਮੀਦ ਕਰਦੇ ਹਾਂ। ਤੇ ਇਸ ਨੂੰ ਅਸੀਂ ਇਜ਼ਰਾਈਲ ਦੀ ਇੱਕ ਕਿਸਮ ਦੀ ਵੱਡੀ ਹਾਰ ਮੰਨਦੇ ਹਾਂ। ਤੇ ਉਹ ਇਰਾਨ ਦੇ ਵਿੱਚ ਤਹਿਰਾਨ 'ਚ ਜਦੋਂ ਉੱਨੀ ਸੌ ਉਨਾਸੀ 'ਚ ਉੱਥੋਂ ਸ਼ਾਹ ਨੂੰ ਭਜਾਇਆ ਜਿਹੜਾ ਅਮਰੀਕਾ ਦਾ ਪਿੱਠੂ ਸੀ, ਉਦੋਂ ਉਸ ਨੂੰ ਉਹ ਇਨਕਲਾਬ ਕਹਿੰਦੇ ਆ। ਉਸ ਇਨਕਲਾਬ ਦੇ ਵਿੱਚ ਦੇ ਉੱਤੇ ਉੱਥੇ ਜਿਹੜਾ ਚੌਂਕ ਬਣਿਆ ਹੋਇਆ ਉਹਦਾ ਨਾਂ ਇਨਕਲਾਬ ਚੌਂਕ ਹੈ। ਕੱਲ੍ਹ ਇਨਕਲਾਬ ਚੌਂਕ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਇਰਾਨੀ ਲੋਕ ਖੁਸ਼ੀਆਂ ਮਨਾ ਰਹੇ ਸੀ, ਭੰਗੜੇ ਪਾ ਰਹੇ ਸੀ ਤੇ ਉਹ ਉਹ ਇਸ ਜੰਗਬੰਦੀ ਦੇ ਉੱਤੇ ਖੁਸ਼ ਨੇ। ਪਰ ਦੂਜੇ ਪਾਸੇ ਸਾਡਾ ਭਾਰਤ ਹੈ ਜਿਹੜਾ, ਭਾਰਤ ਦਾ ਬਿਆਨ ਵੀ ਮੈਂ ਅੱਜ ਇੰਡੀਅਨ ਐਕਸਪ੍ਰੈਸ 'ਚ ਪੜ੍ਹਿਆ। ਭਾਰਤ ਕਹਿੰਦਾ ਗੱਲਬਾਤ ਤੇ ਡਿਪਲੋਮੇਸੀ ਦਾ ਖੇਤਰ ਦੇ ਦਾ ਹੋਰ ਉਸ ਖੇਤਰ ਦੇ ਵਿੱਚ ਕੋਈ ਬਦਲ ਨਹੀਂ ਗਾ। ਅਸੀਂ ਪੁੱਛਣਾ ਚਾਹੁੰਦੇ ਹਾਂ ਭਾਰਤ ਜੀ ਨੂੰ, ਸ਼੍ਰੀ ਭਾਰਤ ਸਾਹਿਬ, ਮੋਦੀ ਸਾਹਿਬ, ਭਾਰਤ ਤੇ ਪਾਕਿਸਤਾਨ 'ਚ ਵੀ ਗੱਲਬਾਤ ਤੇ ਡਿਪਲੋਮੇਸੀ ਤੋਂ ਬਿਨਾਂ ਕੋਈ ਹੋਰ ਰਾਹ ਨਹੀਂ ਕਿ ਬੰਬ ਹੀ ਸਿੱਟਣੇ ਆਪਾਂ ਨੇ, ਸਟ੍ਰਾਈਕਾਂ ਹੀ ਕਰਨੀਆਂ ਨੇ? ਇੱਥੇ ਵੀ ਸੋਚਣ ਦੀ ਲੋੜ ਹੈ। ਜੇ ਇੱਕ ਮੁਲਕ ਇੱਕ ਵਾਰੀ ਨਹੀਂ ਆ ਰਿਹਾ, ਦੋ ਵਾਰੀ ਨਹੀਂ ਆ ਰਿਹਾ, ਬਾਰ-ਬਾਰ ਡਿਪਲੋਮੈਟਿਕ ਚੈਨਲ ਖੁੱਲ੍ਹੇ ਰੱਖਣੇ ਚਾਹੀਦੇ ਆ ਤੇ ਗੱਲਬਾਤ ਦੇ ਰਾਹ ਹਮੇਸ਼ਾ ਖੁੱਲ੍ਹੇ ਰੱਖਣੇ ਚਾਹੀਦੇ ਆ। ਇਰਾਨ ਦੇ ਉੱਤੇ ਹਮਲੇ ਕਰ ਰਿਹਾ ਇਰਾਕ ਇਜ਼ਰਾਈਲ, ਤਾਂ ਵੀ ਉਹਨੇ ਗੱਲਬਾਤ ਨਹੀਂ ਛੱਡੀ। ਜਨੇਵਾ ਪਹੁੰਚਿਆ ਉਹ, ਪੱਛਮੀ ਦੇਸ਼ ਉਹਦੇ ਵਿਰੁੱਧ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਵੀ ਅਸੀਂ ਗੱਲਬਾਤ ਲਈ ਤਿਆਰ ਹਾਂ। ਇਜ਼ਰਾਈਲ ਨੇ ਹਮਲਾ ਕੀਤਾ, ਉਹ ਹਮਲਾ ਰੋਕੇ ਤੇ ਉਹ ਜਿਹੜਾ ਅਸੀਂ ਤੁਹਾਡੇ ਨਾਲ ਵੀ ਗੱਲ ਕੀਤੀ ਸੀ ਸਾਂਝੀ, ਤੇ ਉਹ ਹਮਲੇ ਰੋਕੇ ਤੇ ਇਹਦੇ ਲਈ ਮਾਫੀ ਮੰਗੇ ਵੀ ਮੈਂ ਇਹ ਗਲਤ ਕੀਤਾ ਹੈਗਾ। ਅਸੀਂ ਤਾਂ ਤਿਆਰ ਹੀ ਹਾਂ, ਅਸੀਂ ਤਾਂ ਲੜਾਈ ਸ਼ੁਰੂ ਹੀ ਨਹੀਂ ਕੀਤੀ, ਨਾ ਸ਼ੁਰੂ ਕੀਤੀ ਹੈ ਤੇ ਨਾ ਅਸੀਂ ਮਤਲਬ ਆਪਣੇ ਆਪ ਇਹਨੂੰ ਬੰਦ ਕਰਨਾ ਹੈਗਾ। ਸੋ ਗੱਲਬਾਤ ਜਿਹੜੀ ਹੈ ਹਮੇਸ਼ਾ ਹੀ ਤੇ ਜਿੱਤਦਾ ਵੀ ਉਹੀ ਹੈ ਬੰਦਾ ਜਿਹੜਾ ਦੋਏ ਫਰੰਟ, ਗੱਲਬਾਤ ਵਾਲਾ ਫਰੰਟ ਤੇ ਲੜਾਈ ਵਾਲਾ ਫਰੰਟ, ਦੋਨਾਂ ਦੇ ਉੱਤੇ ਡਟ ਕੇ ਖੜ੍ਹੇ। ਸੋ ਇਰਾਨ ਨੇ ਇਸ ਗੱਲ ਦਾ ਸਬੂਤ ਦਿੱਤਾ। ਭਾਰਤ ਜਿਹੜਾ ਹੈ ਬਹੁਤ ਬੇਲੋੜੇ ਢੰਗ ਨਾਲ ਲੋਕਾਂ ਨੂੰ ਉਹਦੇ 'ਚ ਝੋਕਦਾ ਹੈ। ਦੂਜਾ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਭਾਰਤ ਪਾਕਿਸਤਾਨ ਦੀ ਜੰਗਬੰਦੀ ਹੋਈ, ਭਾਰਤ ਦੇ ਲੋਕਾਂ ਨੇ ਕੋਈ ਜਸ਼ਨ ਮਨਾਇਆ? ਮੋਦੀ ਜੀ ਕਹਿੰਦੇ ਸਾਡਾ ਆਪਰੇਸ਼ਨ ਸੰਧੂਰ ਸੌ ਪਰਸੈਂਟ ਸਫਲ ਹੈ। ਫਿਰ ਉਹ ਸਫਲਤਾ ਦਾ ਲੋਕਾਂ ਨੇ ਆਪ ਮੁਹਾਰੇ ਆ ਕੇ ਕਿਤੇ ਕੋਈ ਜਲੂਸ ਕੱਢੇ ਵੀ ਅਸੀਂ ਜਿੱਤ ਗਏ? ਭਾਰਤ ਪੰਜਾਬ ਦੇ ਲੋਕ ਸ਼ਾਂਤੀ ਚਾਹੁੰਦੇ ਸੀ ਓਪਨਲੀ, ਤਾਂ ਇਹ ਵੀ ਸ਼ਾਂਤੀ ਦੇ ਹੱਕ 'ਚ ਸੜਕਾਂ 'ਤੇ ਨਹੀਂ ਆਏ ਵੀ ਹਾਂ ਚੰਗਾ ਹੋ ਗਿਆ ਸ਼ਾਂਤੀ ਆ ਗਈ। ਹਾਂ ਕਹਿੰਦੇ ਰਹੇ ਆਪਣੀ ਗੱਲਬਾਤ 'ਚ ਬਾਕੀ, ਪਰ ਓਪਨਲੀ ਉਹਦਾ ਮੁਜ਼ਾਹਰਾ ਨਹੀਂ ਕੀਤਾ। ਲਾਸਟ ਅਗਲੀਆਂ ਗੱਲਾਂ ਦੋਸਤੋ ਤੁਹਾਡੇ ਨਾਲ, ਸੁਪਰੀਮ ਕੋਰਟ ਨੇ ਪੰਜਾਬ ਦਾ ਇੱਕ ਨੌਜਵਾਨ ਹੈ ਜਿਹੜਾ ਬਲਜਿੰਦਰ ਸਿੰਘ, ਉਸ ਨੇ ਆਪਣੇ ਘਰ ਵਾਲੀ ਨੂੰ ਦਾਜ ਦੇ ਕੇਸ 'ਚ ਮਾਰਤਾ ਸੀ ਤੇ ਉਹਨੂੰ ਦਸ ਸਾਲ ਦੀ ਸਜ਼ਾ ਹੋ ਗਈ ਸੀ ਤੇ ਉਹ ਫੌਜ 'ਚ ਹੈ। ਤੇ ਉਹਦੀ ਉਹ ਉਹਦੇ ਸਜ਼ਾ ਦੇ ਉੱਤੇ ਵੀ ਮੈਨੂੰ ਜਾਣਾ ਨਾ ਪਵੇ ਜੇਲ੍ਹ 'ਚ, ਉਹ ਸੁਪਰੀਮ ਕੋਰਟ ਪਹੁੰਚਿਆ ਹੋਇਆ ਸੀ। ਕੱਲ੍ਹ ਸੁਪਰੀਮ ਕੋਰਟ ਦੇ ਜੱਜਾਂ ਨੇ, ਜੱਜ ਜਸਟਿਸ ਉਜਲ ਭੁਈਆਂ ਤੇ ਵਿਨੋਦ ਚੰਦਰਨ ਨੇ, ਉਹਨਾਂ ਨੇ ਕਿਹਾ ਵੀ ਤੂੰ, ਉਹ ਕਹਿੰਦਾ ਜੀ ਮੈਂ ਉੱਥੇ ਆਪਰੇਸ਼ਨ ਸੰਧੂਰ 'ਚ ਰਿਹਾ। ਕਹਿੰਦਾ ਰਿਹਾ ਹੋਵੇਂ, ਇਹਦੇ ਨਾਲ ਤੈਨੂੰ ਲਾਇਸੈਂਸ ਮਿਲ ਗਿਆ ਵੀ ਤੂੰ ਆਪਣੇ ਘਰ ਵਾਲੀ ਨੂੰ ਮਾਰ ਦੇਵੇਂ? ਉਹ ਕਹਿੰਦਾ ਜੀ, ਉਹਦਾ ਵਕੀਲ ਕਹਿੰਦਾ ਕਹਿੰਦਾ ਜੀ ਇਹ ਬੰਦਾ ਰਾਸ਼ਟਰੀ ਰਫ ਰਾਈਫਲ ਦੇ ਵਿੱਚ ਵੀਹ ਸਾਲਾਂ ਤੋਂ ਬਲੈਕ ਕੈਟ ਕਮਾਂਡੋ ਆ। ਕਹਿੰਦਾ ਲੱਖ ਹੋਵੇ, ਇਹਨੂੰ ਇਹ ਕਿਹਨੇ ਲਾਇਸੈਂਸ ਦਿੱਤਾ ਵੀ ਇਹ ਘਰ ਵਾਲੀ ਨੂੰ ਮਾਰ ਦੇਵੇ, ਜਾ ਜੇਲ੍ਹ 'ਚ। ਸੋ ਇੱਕ ਤਾਂ ਇਹ। ਦੂਸਰੀ ਗੱਲ, ਜੰਮੂ ਕਸ਼ਮੀਰ 'ਚ ਚੌਵੀ ਸਾਲਾਂ ਦਾ ਇੱਕ ਲੜਕਾ ਜਿਹਦੇ 'ਤੇ ਚੋਰੀ ਦਾ ਇਲਜ਼ਾਮ ਹੈ, ਉਹਨੂੰ ਪੁਲਿਸ ਵਾਲੇ ਉਹਦੇ ਹੱਥ ਪਿੱਛੇ ਬੰਨ੍ਹ ਕੇ, ਉਹਦੀ ਸ਼ਰਟ ਉਤਾਰ ਕੇ, ਉਹਦੇ ਗਲ 'ਚ ਛਿੱਤਰਾਂ ਦਾ ਹਾਰ ਪਾ ਕੇ, ਜੀਪ ਦੇ ਬੋਨਟ 'ਤੇ ਬੰਨ੍ਹ ਕੇ ਉਹਦਾ ਜਲੂਸ ਕੱਢਦੇ ਆ ਤੇ ਵੀਡੀਓ ਵੀ ਬਣਦੀ ਹੈ, ਵੀਡੀਓ ਵਾਇਰਲ ਹੋ ਜਾਂਦੀ ਹੈ ਤੇ ਉਹਦੀ ਕਹਿੰਦੇ ਇਨਕੁਆਇਰੀ ਕਰਨੀ ਹੈ। ਪਹਿਲਾਂ ਵੀ ਜੰਮੂ ਕਸ਼ਮੀਰ ਦੇ ਹਾਲਾਤ ਇਹੋ ਜਿਹੀਆਂ ਗੱਲਾਂ ਨੇ ਵਿਗਾੜੇ ਹੈ, ਜਿਹੜੇ ਲੋਕ ਅਜਿਹੇ ਆਪ ਮੁਹਾਰੇ ਕੰਮ ਕਰਦੇ ਆ। ਉਹ ਚੌਵੀ ਸਾਲਾਂ ਦਾ ਮੁੰਡਾ ਹੈ ਵਿਚਾਰਾ ਤੇ ਇਸ਼ ਇਸ਼ਰਾਕ ਅਹਿਮਦ ਜੰਮੂ ਦੇ ਕਾਸਮ ਨਗਰ ਦਾ ਰਹਿਣ ਵਾਲਾ ਹੈ। ਲਾਸਟ ਗੱਲ ਤੁਹਾਡੇ ਨਾਲ ਦੋਸਤੋ, ਇੱਕ ਫਰਾਂਸੀਸੀ ਕੁੜੀ ਉਦੈਪੁਰ 'ਚ ਆਈ ਘੁੰਮਣ, ਟੂਰਿਸਟ ਹੈ, ਦਿੱਲੀ ਤੋਂ ਉਦੈਪੁਰ ਤੱਕ ਬੱਸ 'ਚ ਆਈ ਤੇ ਉੱਥੇ ਆਪਣੇ ਹੋਟਲ 'ਚ ਠਹਿਰੀ ਹੋਈ ਹੈ। ਕੋਈ ਬੰਦਾ ਉਹਦੇ ਨਾਲ ਗੱਲੀਂ ਲੱਗਦਾ ਤੇ ਉਹ ਜਾ ਕੇ ਉਹਨੂੰ ਆਪਣੇ ਨਾਲ ਕਾਰ 'ਚ ਘੁਮਾਉਣ ਲੈ ਜਾਂਦਾ ਤੇ ਉਹ ਕਿਸੇ ਅਪਾਰਟਮੈਂਟ ਜਾ ਕੇ ਉਹਦਾ ਬਲਾਤਕਾਰ ਕਰਦਾ ਹੈ ਤੇ ਉਹ ਬਲਾਤਕਾਰ ਦਾ ਕੇਸ ਦਰਜ ਹੋ ਗਿਆ। ਤੇ ਉਹ ਜਿਹੜਾ ਬੰਦਾ ਹੈ ਉਹ ਕਿਸੇ ਐਂਟਰਟੇਨ ਮੈਨੇਜਰ ਕੰਪਨੀ ਦਾ ਵਿੱਚ ਕੰਮ ਕਰਦਾ ਹੈਗਾ। ਸੋ ਅਮਰੀਕਾ ਨੇ ਆਪਣੇ ਨਾਗਰਿਕਾਂ ਲਈ, ਖਾਸ ਤੌਰ 'ਤੇ ਕੁੜੀਆਂ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ, ਭਾਰਤ ਜਾਣ ਤੋਂ ਪਹਿਲਾਂ ਸੋਚਿਓ, ਜੇ ਜਾਓਗੇ ਉੱਥੇ ਬਲਾਤਕਾਰ ਹੁੰਦੇ ਹੈ, ਉੱਥੇ ਅੱਤਵਾਦੀ ਘਟਨਾਵਾਂ ਹੁੰਦੀਆਂ ਨੇ, ਉੱਥੇ ਬਹੁਤ ਸਾਰੀ ਹਿੰਸਾ ਹੁੰਦੀ ਹੈ, ਆਪਣਾ ਬਚਾਅ ਰੱਖਿਓ।
ਇਹ ਡਬਲ ਇੰਜਣ ਦੀ ਸਰਕਾਰ ਹੈ ਰਾਜਸਥਾਨ 'ਚ ਜਿੱਥੇ ਘਟਨਾ ਹੋਈ ਹੈ। ਕੀ ਅਸੀਂ ਭਾਰਤ ਦਾ ਇਹ ਨਾਂ ਕਰ ਰਹੇ ਹਾਂ? ਕੀ ਸਾਨੂੰ ਇਹਦੇ ਤੇ ਸਖਤੀ ਨਾਲ ਅਜਿਹੀਆਂ ਜਿਹੜੀਆਂ ਔਰਤਾਂ ਵਿਰੁੱਧ, ਚਾਹੇ ਭਾਰਤੀ ਹੋਈ ਹੋਣ, ਅਸੀਂ ਸਾਨੂੰ ਜਾਗਣਾ ਨਹੀਂ ਚਾਹੀਦਾ? Ajj Di Gall ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।